ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਹਰਿ ਕੀ ਸੇਵਾ ਸੁਸਾਇਟੀ ਪਿੰਡ ਮੱਦਰ ਮਥਰਾ ਭਾਗੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਪ ਸਭ ਨੂੰ ਪਤਾ ਕਿ ਅਸੀਂ ਦੋ ਦਿਨ ਪਹਿਲਾਂ ਇੱਕ ਵੀਡੀਓ ਪਾਈ ਹੋਈ ਸੀਗੀ, ਸਾਨੂੰ ਸਾਡੇ ਬੱਚਿਆਂ ਦੇ ਸ਼ੈੱਡ ਦੀ ਜ਼ਰੂਰਤ ਹੈ, ਕਿਉਂਕਿ ਅਸੀਂ ਵੀਡੀਓ ਸਾਡੀਆਂ ਪਾਈਆਂ ਹੋਈਆਂ ਪਹਿਲਾਂ ਵੀ ਵੀ ਬੱਚੇ ਧੁੱਪੇ ਬੈਠਦੇ ਸੀ। ਜਦੋਂ ਆ ਛੋਟੀ ਜੀ ਕੰਧ ਆ, ਇਹਦਾ ਜਦੋਂ ਪਰਛਾਵਾਂ ਢਲਦਾ ਸੀ ਤੇ ਇਹਦੇ ਨਾਲ ਬੱਚੇ ਜੁੜ ਕੇ ਬੈਠਦੇ ਸੀ। ਤੇ ਦੋ ਦਿਨ ਪਹਿਲੇ ਅਸੀਂ ਇੱਕ ਵੀਡੀਓ ਪਾਈ ਸੀ, ਸਾਡੇ ਪਿੰਡ ਨੇ, ਸਾਡੇ ਸੱਜਣਾ ਨੇ ਸਾਨੂੰ ਸਾਥ ਦਿੱਤਾ ਔਰ ਸਾਡਾ ਪੰਜਾਹ ਹਜ਼ਾਰ ਰੁਪਏ ਦਾ ਬਿੱਲ ਬਣਿਆ। ਇੱਟ ਸਾਡੀ ਹੈ ਜਿਹੜੀ ਉਹ ਵੱਖਰੀ ਆ ਔਰ ਜਿਹੜਾ ਮਟੀਰੀਅਲ ਆ ਉਹਦਾ ਉਨਤਾਲੀ ਹਜ਼ਾਰ ਇੱਕ ਸੌ ਰੁਪਏ ਦਾ ਸਾਡਾ ਬਿੱਲ ਆ, ਬਾਰਾਂ ਹਜ਼ਾਰ ਰੁਪਏ ਸਾਡਾ ਉਧਾਰ ਆ। ਤੇ ਜਿਹੜਾ ਵੀਰਾਂ ਨੇ ਸਾਡਾ ਸਾਥ ਦਿੱਤਾ, ਯੋਗਦਾਨ ਪਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਜੋ ਉਹਨਾਂ ਨੇ ਜੋ ਯੋਗਦਾਨ ਪਾਇਆ ਆਪਣੀਆਂ ਨੇਕ ਕਮਾਈਆਂ 'ਚ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦਾ ਨੇਕ ਜਗ੍ਹਾ ਤੇ ਹੀ ਲੱਗੇ। ਇਹ ਇੱਕ ਸਾਡੇ ਵੱਲੋਂ ਸਾਡਾ ਤੀਰਥ ਸਥਾਨ ਰੱਖਿਆ ਜਾ ਰਿਹਾ ਵਾ, ਸਾਡੇ ਪਿੰਡ ਦੀ ਅਹ, ਸਹਿਮਤੀ ਦੇ ਨਾਲ ਰੱਖਣ ਜਾ ਰਹੇ ਹਾਂ, ਤਾਂ ਜੋ ਅਸੀਂ ਅੱਜ ਅਸੀਂ ਟੀਨ ਪਾ ਰਹੇ ਹਾਂ। ਵਾਹਿਗੁਰੂ ਮਿਹਰ ਕਰੇ ਪ੍ਰਮਾਤਮਾ, ਅਸੀਂ ਇੱਥੇ ਟੀਨ ਦੀ ਬਜਾਏ ਹੋਰ ਦਸ ਸਾਲਾਂ ਨੂੰ ਅਸੀਂ ਬਿਲਡਿੰਗ ਖੜੀ ਕਰੀਏ ਲੈਂਟਰ ਪਾ ਕੇ। ਤੇ ਹੁਣ ਅਸੀਂ ਵਾਹਿਗੁਰੂ ਦਾ ਲੈ ਕੇ ਓਟ ਆਸਰਾ ਤੇ ਅਸੀਂ ਨੀਂਹ ਰੱਖਣ ਚੱਲੇ ਆ। ਤੇ ਤੁਸੀਂ ਸਾਰੀ ਸੰਗਤ ਪ੍ਰਮਾਤਮਾ ਅੱਗੇ ਅਰਦਾਸ ਕਰਿਓ ਕਿ ਇਹ ਸਾਡੀ ਹਰਿ ਕੀ ਸੇਵਾ ਸੁਸਾਇਟੀ ਆ, ਸਦਾ ਸਦਾ ਲਈ ਚੱਲਦੀ ਰਵੇ ਤੇ ਚੜ੍ਹਦੀਆਂ ਕਲਾਂ 'ਚ ਇਹ ਰਵੇ ਤੇ ਬੱਚਿਆਂ ਦੇ ਸਿਰ ਤੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ।
ਮਾਰੋ ਪ੍ਰਧਾਨ ਦੀ ਬਿਲਟ।
ਤੇ ਇਹ ਸਾਡੇ ਪਿੰਡ ਦੀ ਪੰਚਾਇਤ, ਸਾਡੇ ਪਿੰਡ ਦੇ ਜਿਹੜੇ ਮੋਹਤਬਰ ਜਾਂ ਸਾਡੇ ਸੱਜਣ ਇਹ ਅੱਜ ਆਏ ਹੋਏ ਆ ਨਾਲ ਇੱਥੇ, ਤੇ ਬੜਾ ਮਨ ਖੁਸ਼ੀ ਹੋਣ ਖੁਸ਼ ਹੋਇਆ ਕਿ ਚਲੋ ਵਾਹਿਗੁਰੂ ਨੇ ਸਾਨੂੰ ਇੱਕ ਸੇਵਾ ਬਖਸ਼ੀ ਆ, ਜੋ ਅਸੀਂ ਇਹਨਾਂ ਬੱਚਿਆਂ ਦਾ ਇੱਕ ਕੈਰੀਅਰ ਬਣਾਉਣ ਦਾ ਸਾਨੂੰ ਇੱਕ ਡਿਊਟੀ ਮਿਲ ਗਈ ਆ। ਤੇ ਇੱਕ ਖਾਸ ਗੱਲ ਹੋਰ ਵੀ ਇਹ ਸਾਡਾ ਜਿਹੜਾ ਸ਼ੈੱਡ ਦੋ ਦਿਨਾਂ 'ਚ ਪੈ ਰਿਹਾ। ਮੈਂ ਆਪ ਸਭ ਨੂੰ ਪਤਾ ਕਿ ਆਰਮੀ ਦੇ ਵਿੱਚ ਜੌਬ ਕਰਦਾ ਵਾਂ ਤੇ ਮੈਨੂੰ ਦੋ ਦਿਨ ਦੀ ਛੁੱਟੀ ਮਿਲੀ ਸੀ, ਉਹ ਵੀ ਕਿਦਾਂ ਚਾਂਸ ਬਣਿਆ ਰੱਬ ਜਾਣੇ, ਉਹ ਵਾਹਿਗੁਰੂ ਦਾ ਹੁਕਮ ਆ। ਸਿਰਫ ਦੋ ਦਿਨ ਦੀ ਛੁੱਟੀ ਮਿਲੀ ਤੇ ਦੋ ਦਿਨਾਂ ਦੇ ਵਿੱਚ ਸਾਡਾ ਸ਼ੈੱਡ ਅੱਜ ਜਿਹੜਾ ਵਾ, ਦੋ ਦਿਨ ਕੱਲ ਆਏ ਸੀ ਘਰੇ ਤੇ ਕੱਲ ਅਸੀਂ ਮਟੀਰੀਅਲ ਖਰੀਦਿਆ ਤੇ ਅੱਜ ਚਾਰ ਤਰੀਕ ਆ, ਅੱਠ ਵੱਜ ਕੇ ਵੀਹ ਮਿੰਟ ਹੋ ਗਏ ਆ। ਤੇ ਕੱਲ ਦੀ ਬੜੀ ਮਿਹਨਤ ਕਰ ਰਹੇ ਸੀ ਭੱਜ ਦੌੜ ਦੇ ਵਿੱਚ, ਤੇ ਅੱਜ ਰਾਤ ਦੇ ਅੱਠ ਵੱਜ ਕੇ ਵੀਹ ਮਿੰਟ ਤੇ ਅਸੀਂ ਨੀਂਹ ਪੱਥਰ ਰੱਖਣ ਲੱਗੇ ਆ। ਤੇ ਅਸੀਂ ਆਸ ਕਰਦੇ ਹਾਂ ਤੁਸੀਂ ਸਾਡੀਆਂ ਵੀਡੀਓ ਨੂੰ ਇਦਾਂ ਹੀ ਪਿਆਰ ਤੇ ਸਤਿਕਾਰ ਕਰਦੇ ਰਹੋਗੇ, ਅੱਗੇ ਸ਼ੇਅਰ ਕਰੋਗੇ। ਤੇ ਹੁਣ ਅਸੀਂ ਟੱਪਾ ਲਾਉਣੇ ਆ ਤੇ ਮੇਰੇ ਭਰਾ ਸਾਡਾ ਸਾਥ ਦਿਓ, ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਇੱਥੇ ਸਾਡੇ ਅਜੇ ਟਾਇਲ ਲੱਗਣ ਵਾਲੀ ਆ, ਸਾਡੇ ਪਿੰਡ ਨੂੰ ਇੱਕ ਬੱਸ ਦੀ ਜ਼ਰੂਰਤ ਹੈ, ਜੋ ਬੱਚੇ ਤੁਰ ਕੇ ਜਾਂਦੇ ਆ। ਉਹ ਵੀ ਅਸੀਂ ਕਿਤੇ ਬੱਚਿਆਂ ਦੀ ਵੀਡੀਓ ਬਣਾ ਕੇ ਜ਼ਰੂਰ ਸ਼ੇਅਰ ਕਰਾਂਗੇ ਵੀ ਕਿੱਦਾਂ ਬੱਚੇ ਕੁੜੀਆਂ ਮੁੰਡੇ ਦੁਪਹਿਰ ਨੂੰ ਤੁਰ ਕੇ ਪੈਦਲ ਆਉਂਦੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੋਂ। ਸਾਡੇ ਪਿੰਡ ਦਾ ਸਕੂਲ ਜਿਹੜਾ ਉਹ ਅੱਠਵੀਂ ਕਲਾਸ ਤੱਕ ਹੀ ਆ। ਜਾਂ ਤਾਂ ਅਸੀਂ ਸਰਕਾਰ ਅੱਗੇ ਅਪੀਲ ਕਰਾਂਗੇ ਵੀ ਸਾਡੇ ਪਿੰਡ ਦਾ ਸਕੂਲ ਹੀ ਬਾਰ੍ਹਵੀਂ ਤੱਕ ਹੋ ਜੇ, ਜਾਂ ਫਿਰ ਸਾਨੂੰ ਕੁਝ ਸਰਕਾਰਾਂ ਜਾਂ ਸਾਡਾ ਪਿੰਡ ਹੀ ਸਾਥ ਦੇ ਕੇ ਜਾਂ ਹੋਰ ਸੱਜਣ ਸਾਥ ਦੇ ਕੇ ਅਸੀਂ ਇੱਕ ਆਪਣੇ ਪਿੰਡੋਂ ਹਰਿ ਕੀ ਸੇਵਾ ਸੁਸਾਇਟੀ ਦੀ ਬੱਸ ਚਲਾਈਏ, ਜੋ ਸਵੇਰੇ ਸੱਤ ਵਜੇ ਚੱਲੇ, ਹਰ ਇੱਕ ਬੱਚੇ ਨੂੰ ਉਹਦੇ ਸਕੂਲ ਟਾਈਮ ਨਾਲ ਪਹੁੰਚਾਵੇ ਔਰ ਜਦੋਂ ਛੁੱਟੀ ਹੋਵੇ ਉਹਨੂੰ ਟਾਈਮ ਨਾਲ ਹੀ ਘਰੇ ਵਾਪਸ ਪਹੁੰਚਾਵੇ। ਤੇ ਇਹ ਤਾਂ ਹੋ ਸਕਦਾ ਵਾ ਜੇ ਸਾਰੇ ਭੈਣ ਭਰਾਵਾਂ ਦਾ ਸਾਥ ਮਿਲੇਗਾ। ਤਾਂ ਅਸੀਂ ਚਾਹੁੰਦੇ ਹਾਂ ਤੁਹਾਡੀ ਨੇਕ ਕਮਾਈ। ਸਾਡੀ ਸੰਸਥਾ ਦਾ ਕੋਈ ਅਕਾਊਂਟ ਨੰਬਰ ਨਹੀਂ ਹੈਗਾ, ਸਾਡਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਅੱਠ ਇੱਕ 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 ਤਿੰਨ ਸੱਤ ਇੱਕ ਚਾਰ। ਅਸੀਂ ਹਰ ਇੱਕ ਵੀਡੀਓ ਦੀ ਸਕਰੀਨ ਤੇ ਚਲਾਉਂਦੇ ਆ, ਤੁਸੀਂ ਸਾਡੇ ਨਾਲ ਗੱਲ ਕਰੋ। ਅਸੀਂ ਜੇ ਕੋਈ ਚੀਜ਼ ਖਰੀਦਣੀ ਹੋਈ, ਸਾਨੂੰ ਜ਼ਰੂਰਤ ਹੋਈ, ਅਸੀਂ ਤੁਹਾਨੂੰ ਸਿੱਧਾ ਦੁਕਾਨਦਾਰ ਦਾ ਹੀ ਸਕੈਨਰ ਜਾਂ ਉਹਦੇ ਨਾਲ ਗੱਲ ਕਰਾਵਾਂਗੇ ਕਿ ਅਸੀਂ ਆਹ ਚੀਜ਼ ਖਰੀਦ ਰਹੇ ਹਾਂ, ਇੰਨਾ ਬਿੱਲ ਆ, ਤੇ ਉਹ ਨਾਲ ਦੀ ਨਾਲ ਬਿੱਲ ਸ਼ੇਅਰ ਕਰਾਂਗੇ। ਧੰਨਵਾਦ ਜੀ। ਹੁਣ ਸਾਰੇ ਅਰਦਾਸ ਕਰਿਓ ਵਾਹਿਗੁਰੂ ਅੱਗੇ ਵੀ ਸਾਡਾ ਇਹ ਕੰਮ ਚੜ੍ਹਦੀ ਕਲਾ 'ਚ ਰਵੇ। ਵਾਹਿਗੁਰੂ ਚੜ੍ਹਦੇ ਚੜ੍ਹਦੇ ਹਾਂ ਹਾਂ, ਇਹਨੂੰ ਕਰ ਲਾ। ਹਾਂ, ਵਾਹਿਗੁਰੂ।
ਬੋਲੇ
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।